ਕਿੰਨੇ ਕਰਦੀ ਪਾਠ ਮੈਂ ਰੱਬਾ, ਕਿੰਨੇ ਗਾਵਾਂ ਗੁਣ ਮੈਂ ਤੇਰੇ, ਇੱਕ ਵਾਰੀ ਗਰੀਬ ਦੀ ਰੱਬਾ ਹਾਕ ਤੂੰ ਸੁਣ ਲੈ ਹੋ ਕੇ ਨੇੜੇ। ਇੰਨੇ ਜ਼ਿਆਦਾ ਮਾੜੇ ਹਾਲ, ਚਾਰ ਚਫੇਰੇ ਹਾਹਾਕਾਰ ਮੱਚੀ ਹੋਈ ਏ, ਪਰ ਰੱਬ ਨੇੜੇ ਹੋ ਕੇ ਨਹੀਂ ਸੁਣਦਾ ਪਿਆ। ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ ਭਾਜੀ, ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ। ਚਾਰੇ ਪਾਸੇ ਜਲ ਥਲ ਕੀਤਾ ਹੋਇਆ, ਇੱਕ ਹੜ੍ਹਾਂ ਦੀ ਮਾਰ, ਦੂਜੀ ਬਰਸਾਤਾਂ ਦੀ ਮਾਰ ਚਾਰੇ ਪਾਸੇ ਪਈ ਹੋਈ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਇਹ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਡੇਰਾ ਬਾਬਾ ਨਾਨਕ ਤੋਂ। ਹੜ੍ਹ ਦੇ ਨਾਲ ਲੋਕਾਂ ਦੇ ਹਾਲਾਤ ਵੱਧ ਤੋਂ ਵੱਧ ਜਿਹੜੇ ਨੇ ਬਦ ਤੋਂ ਬੱਤਰ ਹੋ ਚੁੱਕੇ ਨੇ। ਹੜ੍ਹ ਦੇ ਨਾਲ ਲੋਕਾਂ ਨੂੰ ਭਾਰੀ ਆਰਥਿਕ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿੰਡ ਪੱਖੋਕੇ ਟਾਹਲੀ ਸਾਹਿਬ, ਜਿੱਥੇ ਸਭ ਤੋਂ ਵੱਧ ਹੜ੍ਹ ਨੇ ਮਾਰ ਮਾਰੀ, ਹੜ੍ਹ ਦੇ ਪਾਣੀ ਨੇ ਤਹਿਸ ਨਹਿਸ ਕਰ ਦਿੱਤਾ ਸਭ ਕੁਝ। ਪਿੰਡ ਦੀ ਵਸਨੀਕ ਮਾਤਾ ਬਲਵਿੰਦਰ ਕੌਰ ਪਤਨੀ ਕੁਲਵੰਤ ਸਿੰਘ ਮਿਸਤਰੀ ਨੇ ਦੱਸਿਆ ਕਿ ਹੜ੍ਹ ਦਾ ਪਾਣੀ ਆਉਣ ਕਾਰਨ ਉਹਨਾਂ ਦੇ ਘਰ ਦਾ ਲੀੜਾ ਲੱਤਾ, ਬਿਸਤਰੇ ਤੇ ਖਾਣ ਪੀਣ ਦਾ ਸਮਾਨ ਪੂਰੀ ਤਰ੍ਹਾਂ ਖਰਾਬ ਹੋ ਚੁੱਕਾ ਹੈ। ਮਾਤਾ ਨੇ ਦੱਸਿਆ ਕਿ ਖਾਣ ਪੀਣ ਦੀ ਸਮਾਨਤਾ ਸਮਾਜ ਸੇਵੀ ਸੰਸਥਾਵਾਂ ਦੇ ਰਹੀਆਂ ਹਨ, ਪਰ ਉਸਦੇ ਘਰ ਦੀ ਛੱਤ ਦਾ ਬੁਰਾ ਹਾਲ ਹੈ। ਉਹ ਅੱਜ ਵੀ ਤਰਪਾਲ ਹੇਠਾਂ ਦਿਨ ਕੱਟ ਰਹੀ ਹੈ। ਮਾਤਾ ਬਲਵਿੰਦਰ ਕੌਰ ਨੇ ਪੰਜਾਬ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਤੋਂ ਮਦਦ ਦੀ ਗੁਹਾਰ ਲਗਾਈ ਹੈ। ਹਾਲਾਤ ਇੰਨੇ ਮੰਦੇ ਕਿ ਜਿੱਥੇ ਵੀ ਜਾਈਏ ਇੱਕ ਹੁੱਬ ਨਿਕਲ ਜਾਂਦੀ ਹੈ। 2-2 ਸਾਲ ਦੇ ਬੱਚੇ, 1.5-1.5 ਸਾਲ ਦੇ ਬੱਚੇ, ਸਾਲ-ਸਾਲ ਦੇ ਬੱਚੇ ਮਾਵਾਂ ਝੋਲੀ 'ਚ ਪਾ ਕੇ ਤਰਪਾਲਾਂ ਥੱਲੇ ਦਿਨ ਕੱਟਦੀਆਂ ਨਜ਼ਰ ਆਈਆਂ। ਮੰਦੇ ਹਾਲਾਤ, ਸੜਕਾਂ ਉੱਤੇ ਤੰਬੂ ਲੱਗੇ ਪਏ ਨੇ, ਕੋਠਿਆਂ ਦੀਆਂ ਛੱਤਾਂ ਉੱਤੇ ਤੰਬੂ ਲੱਗੇ ਪਏ ਨੇ। ਕਣਕ ਭੜੋਲਿਆਂ 'ਚ ਗਲ ਗਈ, ਆਟਾ ਪੀਪਿਆਂ 'ਚ ਗੁੱਝ ਗਿਆ ਤੇ ਖਾਣ ਪਾਣ ਦੀਆਂ ਦਾਲਾਂ ਰੇਤ ਥੱਲੇ ਦੱਬ ਗਈਆਂ। ਇੰਨੇ ਮੰਦੇ ਹਾਲਾਤ, ਕਈਆਂ ਦੇ ਘਰ ਡਿੱਗ ਪਏ, ਕਈਆਂ ਦੇ ਡਿੱਗ ਰਹੇ ਨੇ, ਕਈ ਚੋ ਰਹੇ ਨੇ ਤੇ ਕਈ ਰੋ ਰਹੇ ਨੇ। ਮੰਦੇ ਹਾਲਾਤ ਹੋਏ ਪਏ ਨੇ ਚਾਰੇ ਪਾਸੇ, ਪਰ ਕੀ ਕਰੀਏ, ਰੱਬ ਸੁਣਦਾ ਹੀ ਨਹੀਂ। ਲੋਕ ਹਾਕਾਂ ਮਾਰ ਰਹੇ ਨੇ, ਅਰਦਾਸਾਂ ਕਰ ਰਹੇ ਨੇ, ਪਰ ਰੱਬ ਨਹੀਂ ਸੁਣਦਾ। ਅਸੀਂ ਵੀ ਬੇਨਤੀ ਕਰਦੇ ਹਾਂ ਕਿ ਹੇ ਰੱਬਾ, ਕਿਸੇ ਇੱਕ ਗਰੀਬ ਦੀ ਸੁਣ ਲਾ ਤੇ ਇਹ ਹੜ੍ਹ ਵਰਗਾ ਪਾਣੀ ਜਿਹੜਾ ਆ ਖਤਮ ਕਰ ਦੇ। ਜ਼ਿਆਦਾ ਗੱਲਾਂ ਨਾ ਕਰਦੇ ਹੋਏ ਅਸੀਂ ਇਸ ਮਾਤਾ ਦੀਆਂ ਗੱਲਾਂ ਸੁਣਦੇ ਹਾਂ। ਆਓ ਕਰਦੇ ਹਾਂ ਮਾਤਾ ਦੇ ਨਾਲ ਗੱਲ, ਕੀ ਕਹਿੰਦੀ ਹੈ ਮਾਤਾ ਆਪਣੇ ਬਾਰੇ।
ਮਾਤਾ ਜੀ, ਕੀ ਨਾਮ ਤੁਹਾਡਾ?
ਮੇਰਾ ਬਲਵਿੰਦਰ ਕੌਰ।
ਕਿਹੜਾ ਪਿੰਡ ਹੈ?
ਪਿੰਡ ਪੱਖੋਕੇ ਟਾਹਲੀ ਸਾਹਿਬ।
ਮਾਤਾ ਜੀ, ਕੀ ਹਾਲਾਤ ਸੀ ਜਦੋਂ ਪਾਣੀ ਆਇਆ?
ਚਲੋ ਅਸੀਂ ਤਾਂ ਸਾਨੂੰ ਤਾਂ ਪਤਾ ਨਹੀਂ ਲੱਗਾ ਪਾਣੀ ਕਿਸ ਟਾਈਮ ਆ ਗਿਆ।
ਜਦੋਂ ਪਾਣੀ ਦਾ ਪਤਾ ਲੱਗਾ ਫਿਰ ਸਮਾਨ ਸਾਂਭਿਆ ਕਿਸ ਤਰ੍ਹਾਂ?
ਨਹੀਂ ਸਾਂਭਿਆ ਨਹੀਂ ਗਿਆ, ਏਦਾਂ ਹੀ ਤੇ ਪਿਆ, ਭੱਜ ਕੇ ਗੁਆਂਢੀਆਂ ਦੇ ਘਰ ਬੈਠੇ।
ਮਤਲਬ ਬੜਾ ਔਖਾ ਹੋ ਜਾਂਦਾ ਮਕਾਨ ਬਣਿਆ ਜਿਹੜਾ ਸਾਹਮਣੇ ਖਰਾਬ ਚੀਜ਼ਾਂ ਹੁੰਦੀਆਂ ਹੁਣ ਸਮਾਨ। ਹਾਂਜੀ।
ਕਿਸੇ ਵੱਲੋਂ ਰਾਹਤ ਦੀ ਆਈ ਹੈ, ਕਿਸੇ ਵੱਲੋਂ ਤੁਹਾਨੂੰ ਸਮਾਨ ਮਿਲਿਆ ਜਾਂ ਕੋਈ?
ਬੜਾ ਔਖਾ ਹੋ ਜਾਂਦਾ ਵਾ।
ਨਹੀਂ, ਵੇਖੋ ਸਮਾਨ ਆ, ਉਹ ਸੜਕ ਤੇ ਹੁੰਦੇ ਲੋਕੀ, ਸਾਡੇ ਕੋਲ ਤੁਰਿਆ ਫਿਰਿਆ ਨੀ ਜਾਂਦਾ ਤੇ ਲੋਕੀ ਲੈਂਦੇ ਆ, ਆਪਾਂ ਹੱਥ ਖੜੇ ਕਰਦੇ ਵੀ ਰਹਿੰਦੇ ਤਾਂ ਵੀ ਨੀ ਮਿਲਦੇ। ਸਾਡੇ ਇਹ ਵਿਚਾਰੀ ਸਾਡੀ ਕੁੜਮਣੀ ਆ ਮੇਰੀ ਕੁੜੀ ਦੀ, ਉਹ ਉਹਨਾਂ ਨੂੰ ਆਦਮੀ ਉੱਥੇ ਵਿਚਾਰੀ ਰਾਸ਼ਨ ਲੈ ਕੇ ਆਈ ਸਾਡੇ ਵਾਸਤੇ, ਖਾਣ ਵਾਸਤੇ ਕੱਪੜੇ ਲਿਆਂਦੇ
ਮਾਤਾ ਜੀ,
ਬੱਚਿਆਂ ਵਾਸਤੇ।
ਮਾਤਾ ਜੀ, ਬੜਾ ਔਖਾ ਹੋ ਜਾਂਦਾ ਵਾ ਘਰ ਨੂੰ ਬਣਾਉਣਾ। ਪਰ ਘਰ 'ਚ ਕੌਣ ਕੌਣ ਪਰਿਵਾਰ 'ਚ ਤੁਹਾਡੇ ਹੈਗਾ?
ਸਾਡੇ ਆਈਆਂ 8 ਜੀਆਂ 10। ਤੇ
ਫਿਰ ਕਿੱਦਾਂ ਗੁਜ਼ਾਰਾ ਕੀਤਾ ਜਦੋਂ ਪਾਣੀ ਆਇਆ?
ਪਾਣੀ ਫਿਰ ਇੱਥੇ ਵੇਖੋ, ਇੱਧਰ ਭੱਜ ਕੇ ਗੁਆਂਢੀਆਂ ਦੇ ਘਰ ਚਲ ਗਏ ਨਾ, ਨਿਆਣੇ ਚੁੱਕੇ ਭੱਜ ਗਏ। ਆਪਣੀ ਜਾਨ ਬਚਾਉਣੀ, ਜੇ ਜਾਨ ਬਚ ਗਈ ਸਭ ਕੁਝ ਬਚ ਗਿਆ ਸਾਡਾ।
ਤੇ ਜਦੋਂ ਆਏ ਫਿਰ ਸਾਰਾ ਕੁਝ ਖਰਾਬ ਸੀ?
ਸਭ ਕੁਛ ਏਦਾਂ ਹੀ, ਤੀਸਰੇ ਦਿਨ ਪਾਣੀ ਨਿਕਲਿਆ ਲੱਥਾ, ਆਣ ਕੇ ਵਿਚਾਰੇ ਸਾਰੇ ਖੱਪ ਗਏ।
ਮਾਤਾ ਜੀ, ਸਮਾਨ ਵੇਖ ਕੇ ਰੋਣ ਆ ਗਿਆ ਨਾ।
ਤੇ ਹੋਰ ਰੋਣਾ ਕਿੱਦਾਂ, ਗਰੀਬ ਬੰਦੇ ਆ, ਬਣਦਾ ਨੀ। ਸਾਡਾ ਵੀ ਜੀ ਕਰਦੇ ਲੈਂਟਰਾਂ 'ਚ ਬਈਏ, ਧੱਕੇ ਕਿਉਂ ਖਾਈਏ।
ਲੈਂਟਰ ਤੇ ਕਿਤੇ ਰਹਿ ਕੇ ਛੱਤਾਂ ਜਿਹੜੀਆਂ ਹੈਗੀਆਂ ਸੀ ਉਹ ਵੀ ਚੋਣ ਲੱਗ ਪਈਆਂ।
ਹਾਂਜੀ, ਉਹ ਵੀ ਚੋਣ ਲੱਗ ਪਈਆਂ। ਸਾਰਾ ਦੇਖੋ ਸਾਰਾ ਬਰਬਾਦ ਹੋ ਗਿਆ ਘਰ, ਕਿੱਦਾਂ ਹੀ ਰਹਾਂਗੇ? ਤੇ ਉਹ ਡਰ ਆਉਂਦਾ, ਇਹਨੇ ਕੰਧਾਂ ਨੇ ਪੁੱਛ ਕੇ ਥੋੜਾ ਡਿੱਗਣੀ ਹੈ। ਸੁੱਤੇ ਪਏ ਬਸ ਸੌਂ ਗਏ, ਵਹੁਟੀ ਸਾਡੀ ਇੱਥੇ ਸੌਂਦੀ ਆਈ, ਕੋਠੇ ਤੇ ਸੌਂਦੇ ਆ।
ਬੜਾ ਔਖਾ ਹੋ ਜਾਂਦਾ।
ਬਹੁਤ ਜ਼ਿਆਦਾ। ਅਸੀਂ ਤੇ ਕੁਛ ਨਾ ਮਰਿਆਂ ਤੇ ਨਾ ਜਿੰਦਿਆਂ ਤੇ ਪਰ।
ਮਾਤਾ ਕਦੀ ਵੇਖੇ ਸੀ ਇਦਾਂ ਦੇ ਹਾਲਾਤ?
ਨਹੀਂ, 88 ਚ ਵੇਖਿਆ ਹੀ, ਉੱਧਰ ਸਾਡੀਆਂ ਕੰਧਾਂ ਆਰ ਪਾਰ ਹੋ ਗਈਆਂ ਸੀ।
ਅੱਛਾ ਜੀ।
ਹਾਂਜੀ, 88 ਚ ਆਇਆ ਸੀ ਆਪਾਂ ਇੱਥੇ ਹੀ।
ਉਦੋਂ ਵੀ ਇੰਨੇ ਨੁਕਸਾਨ ਸੀ?
ਹਾਂਜੀ, ਉਦੋਂ ਵੇਖੋ ਜੀ ਐਵੇਂ ਝੂਠ ਕੇ ਮਾਰੀ, ਉਦੋਂ ਥੋੜਾ ਬਹੁਤਾ ਹੀ ਸਾਰਾ ਰੋਡ ਰਲ ਗਿਆ ਸੀ, ਫਿਰ ਮੁੜ ਕੇ ਬਣਾਇਆ।
ਜਿਸ ਤਰ੍ਹਾਂ ਸਮਾਨ ਰੱਖਿਆ ਦਾ, ਇਹ ਸਮਾਨ ਫਿਰ ਲੱਗਦਾ ਤੁਹਾਨੂੰ ਸਹੀ ਨਿਕਲੇਗਾ ਵਿੱਚੋਂ ਕੁਛ?
ਹਾਂਜੀ। ਨਹੀਂ ਜੀ, ਕੱਖ ਨਹੀਂ, ਸਭ ਸੁੱਟ ਦਿੱਤਾ, ਪੰਡਾਂ ਬੰਨ ਬੰਨ ਕੇ ਇਹਨਾਂ ਬੈੱਡਾਂ ਦੇ ਵਿੱਚੋਂ ਸਭ ਕੱਢ ਕੇ ਸਭ ਟਰਾਲੀਆਂ ਭਰ ਭਰ ਕੇ ਸੁੱਟੀਆਂ, ਬੱਚਿਆਂ ਨੂੰ ਪਾਉਣ ਨੂੰ ਇੱਕ ਕੱਪੜਾ ਨਹੀਂ ਰਿਹਾ। ਆ ਤਾਂ ਹੀ ਤੁਹਾਨੂੰ ਦੱਸਣ ਲਈ, ਸਾਡੀ ਇਹ ਲੜਕੀ ਹੈ ਬਟਾਲੇ, ਉਹਨਾਂ ਦੀ ਕੁੜਮਣੀ ਹੈ ਤੇ ਸਾਡੀ ਵੀ ਧੀ ਹੈ। ਉਹਨੂੰ ਵੀ ਦੁੱਖ ਹੋਇਆ ਤੇ ਵਿਚਾਰੀ ਲੈ ਕੇ ਆਈ ਕੱਪੜੇ, ਹੁਣ ਅੱਜ ਲੈ ਕੇ ਆਏ ਨੇ। ਵੇਖ ਕੇ ਸ਼ਰਮ ਆਉਂਦੀ, ਰੋਣ ਵੀ ਆਉਂਦਾ ਵੀ ਕਿੱਦਾਂ ਦੇ।
ਕੁੜਮ ਤੁਹਾਡੇ ਕੁੜਮ ਆਏ?
ਹਾਂ, ਕੁੜਮ ਸਾਡੀ ਧੀ ਦੇ ਕੁੜਮ ਨੇ।
ਅੱਛਾ ਜੀ।
ਹਾਂਜੀ, ਨਾਨੋ ਹਰਨੀ ਤੋਂ ਆਏ ਨੇ।
ਉਹਨਾਂ ਨੇ ਤੁਹਾਡੇ ਹਾਲਾਤ ਵੇਖੇ ਤੇ ਫਿਰ ਆਣ ਕੇ
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਤੁਸੀਂ? ਕਿਉਂਕਿ ਇਹ ਜਿਹੜਾ ਸਮਾਨ ਤੇ ਚਲੋ ਮਿਲਦਾ ਜਾਂਦਾ, ਮਕਾਨ ਕੌਣ ਬਣਾ ਕੇ ਦਊ?
ਹਾਂਜੀ, ਨਹੀਂ ਗਰੀਬਾਂ ਨੇ ਅਸੀਂ ਲਾਉਂਦੇ ਆ ਦਿਹਾੜੀਆਂ ਲਾ ਲਾ ਕੇ, ਤੁਹਾਨੂੰ ਹੁਣ ਪਤਾ ਵੀ ਦਿਹਾੜੀਆਂ ਵੀ ਕੰਮ ਵੀ ਬੰਦ ਹੋ ਗਏ ਨੇ, ਕਿੱਥੋਂ ਖਾਣਾ? ਜੇ ਹੁਣ ਤੇ 4 ਦਿਨ ਹੀ ਖਾ ਲਾਂਗੇ ਤਾਂ ਭੱਜ ਦੌੜ ਕੇ ਬੱਚੇ ਜਾਂਦੇ, ਕੋਈ ਇੱਕ ਬ੍ਰੈਡ ਫੜ ਲਿਆ, ਕੋਈ ਬਿਸਕੁਟ ਫੜ ਲਿਆ, ਹੋਰ ਇੱਥੇ ਕੋਈ ਸਹੂਲਤ ਹੈਗਾ ਉਹ ਵੀ ਚਲੋ ਖਾਣਾ ਪੈਂਦਾ, ਖੋ ਖਾ ਕੇ ਖਾਣੀ ਪੈਂਦੀ, ਜਦੋਂ ਭੁੱਖ ਲੱਗੇ ਨਾ ਉਦੋਂ ਕੋਈ ਸ਼ਰਮ ਨਹੀਂ ਹੈਗੀ।
ਪਰ ਇਹ ਤਾਂ ਹੈਗਾ ਨਾ ਪੰਜਾਬੀ ਇਕੱਠੇ ਹੋ ਕੇ ਮਦਦ ਕਰਨ ਪਹੁੰਚੇ, ਇਹ ਤਾਂ ਹੈਗਾ ਨਾ,
ਹਾਂਜੀ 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 ਹਾਂਜੀ, ਬਹੁਤ ਚੰਗੇ, ਜਿੰਨਾ ਪਿੰਡਾਂ 'ਚ ਨਹੀਂ ਪਾਣੀ ਆਇਆ ਉਹਨਾਂ ਨੇ ਬਹੁਤ ਮਦਦ ਕੀਤੀ ਹੈ, ਮੈਂ ਇਹ ਨਹੀਂ ਕਹਿੰਦੀ ਵੀ ਨਹੀਂ ਕੀਤੀ ਹੈ।
ਕਿਉਂਕਿ ਘਰ ਘਰ ਜਾ ਕੇ ਉਹਨਾਂ ਹਰ ਬੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਸ਼ੋਰਟ ਕਰ ਲੈ ਯਾਰ ਮਾਰ।
ਮੇਰਾ ਨਾਮ ਨਰਿੰਦਰ ਕੌਰ ਜੀ।
ਭੈਣ ਜੀ, ਅੱਜ ਇੱਥੇ ਪਹੁੰਚੇ ਹੋ, ਕੀ ਕਰਨਾ ਹੈ ਤੁਸੀਂ ਅੱਜ?
ਅਸੀਂ ਇਹਨਾਂ ਦੀ ਥੋੜੀ ਬਹੁਤੀ ਹੈਲਪ ਕਰਨਾ ਹੈ ਜਿੰਨੀ ਕਿ ਸਾਡੇ ਕੋਲ ਹੁੰਦੀ। ਕੱਲ ਪਰਸੋਂ ਹੀ ਆਏ ਸੀ ਹਰੂਵਾਲਾ ਤੋਂ, ਵਾਪਸ ਹੋ ਗਏ ਵੀ ਚੱਲ ਬੱਚਿਆਂ ਨੂੰ ਕੱਢ ਕੇ ਲਿਆਨੇ ਆ। ਤੋ ਬੋਟ ਵਾਲੇ ਕਹਿੰਦੇ ਕਿ ਜਿਨ੍ਹਾਂ ਨੂੰ ਪਾਣੀ ਜਿਹੜੇ ਅੱਧ ਵਿਚਾਲੇ ਫਸੇ ਨੇ, ਚਾਹੇ ਬੰਬੀਆਂ ਤੇ ਨੇ, ਚਾਹੇ ਦਰਖਤਾਂ ਤੇ ਚੜੇ, ਉਹਨਾਂ ਨੂੰ ਪਹਿਲਾਂ ਹੀ ਕਰ। ਦੂਜੇ ਦਿਨ ਅਸੀਂ ਕਲਾਨੌਰ ਆਏ ਆ, ਫਿਰ ਵੀ ਸਾਨੂੰ ਡੱਕ ਦਿੱਤਾ। ਫਿਰ ਪਰਸੋਂ ਕੱਲ ਅਸੀਂ ਆਏ ਆ, ਨਾਲ ਬੇਟਾ ਆਇਆ ਸੀ, ਮੈਂ ਆਈ, ਥੋੜਾ ਬਹੁਤਾ ਸਮਾਨ ਲਿਆਂਦਾ, ਰਾਸ਼ਨ। ਨਹੀਂ ਵੇਖੇ ਜਾਂਦੇ ਭੁੱਖੇ ਕਿ ਆਪ ਖਾਲੀ ਦੇ ਤਾਂ ਆਖੀਦਾ ਵੀ ਰਿਸ਼ਤੇਦਾਰ ਆਪਣੇ ਭੁੱਖੇ ਰਹਿਣਗੇ, ਬੱਚੇ ਭੁੱਖੇ ਰਹਿਣਗੇ, ਆਪਣਾ ਖਾਦਾ ਕੁਛ ਨਹੀਂ ਕਹਿੰਦਾ। ਤੇ ਅੱਜ ਥੋੜਾ ਬਹੁਤਾ ਇਹਨਾਂ ਵਾਸਤੇ ਸਮਾਨ ਲੈ ਕੇ, ਬੱਚਿਆਂ ਵਾਸਤੇ ਕੱਪੜੇ ਲੈ ਕੇ ਆਏ ਆ, ਕੰਬਲ ਕੁੰਬਲ ਲੈ ਕੇ ਆਏ, ਜਿੰਨੀ ਕੀ ਹੈਲਪ ਹੁੰਦੀ ਆ। ਇਹ ਸਰਕਾਰ ਨੂੰ ਆਪ ਹੀ ਚਾਹੀਦਾ ਕਿ ਇਹਨਾਂ ਦੀ ਹੈਲਪ ਕਰ, ਸੀਐਮ ਨੂੰ ਚਾਹੀਦਾ ਕਿ ਆਪ।
ਤੁਹਾਡੇ ਕੀ ਲੱਗਦੇ?
ਇਹ ਮੇਰੀ ਨੂੰਹ ਦੇ ਨਾਨਕੇ ਹੈਗੇ ਜੀ।
ਦੇਖਿਆ ਜਾਏ ਤੇ ਜਿਹੜੇ ਕੱਪੜੇ ਸੀ, ਇਹਨਾਂ ਕਹਿੰਦੇ ਕੱਪੜੇ ਵੀ ਆਪਾਂ ਬਾਹਰ ਸੁੱਟ ਦਿੱਤੇ ਕਿਉਂਕਿ ਖਰਾਬ ਹੋ ਗਏ ਸਾਰੇ।
ਹਾਂਜੀ, ਖਰਾਬ ਹੋ ਗਏ ਨੇ ਕੱਪੜੇ ਸਾਰੇ, ਇਹਨਾਂ ਨੇ ਸੁੱਟ ਦਿੱਤੇ ਆ ਤੇ ਪਾਉਣ ਲਾਇਕ ਹੀ ਨਹੀਂ ਹੈਗੇ, ਮਿੱਟੀ ਘੱਟਾ ਹੈਗਾ, ਫਿਰ ਬਿਮਾਰੀ ਦੂਰੀ ਫਸਣੀ। ਇਹ ਤੇ ਸੀਐਮ ਨੂੰ ਆਪ ਚਾਹੀਦਾ ਕਿ ਆਣ ਕੇ ਪਿੰਡਾਂ ਦੇ ਵਿੱਚ ਦੌਰਾ ਕਰਨ, ਵੇਖਣ, ਕਿ ਗਰੀਬਾਂ ਦੀ ਮਦਦ ਕਰਨ।
ਹੁਣ ਤੁਸੀਂ ਕੀ ਕੀ ਲੈ ਕੇ ਆਏ ਹੋ?
ਅਸੀਂ ਇਹਨਾਂ ਵਾਸਤੇ ਕੰਬਲ ਲੈ ਕੇ ਆਏ ਆ, ਬੱਚਿਆਂ ਦੇ ਕੱਪੜੇ ਲੈ ਕੇ ਆਏ ਆ। ਕੱਲ ਰਾਸ਼ਨ ਲੈ ਕੇ ਆਏ ਸੀ, ਥੋੜਾ ਬਹੁਤਾ ਆਟਾ ਲੈ ਕੇ ਆਏ ਸੀ, ਰਾਸ਼ਨ ਹੋਰ ਲੈ ਕੇ ਆਏ ਸੀਗੇ।
ਠੀਕ।
ਤੇ ਇਹਨਾਂ ਦੀ ਸੀਐਮ ਨੂੰ ਚਾਹੀਦਾ ਪੂਰੀ ਮਦਦ ਕਰਨੀ ਚਾਹੀਦੀ। ਜਿੰਨਾ ਕੁ ਹੁਣ ਦਿਹਾੜੀਦਾਰ ਬੰਦੇ ਨੇ, ਉਹ ਨਾ ਕੰਮ ਕਰ ਸਕਦੇ ਨੇ, ਦੁਕਾਨਾਂ ਤੇ ਪਾਣੀ ਆ ਗਿਆ, ਬਜ਼ੁਰਗਾਂ ਕੋਲ ਕਿੰਨਾ ਕੁ ਕੰਮ ਹੋਣਾ ਹੈ।
ਠੀਕ ਹੈ।
ਤੇ ਇਹ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੀ ਹੈਲਪ ਕਰਨ, ਵੱਧ ਤੋਂ ਵੱਧ ਹੈਲਪ ਕਰਨ ਇਹਨਾਂ ਨੂੰ।